ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਸਮੇਂ ਜਦ ਗੁਰੂ ਜੀ ਦੇ ਨਾਲ ਇੱਕ ਪਿੰਡ ਵਿੱਚ ਗਏ ਤੇ ਉਹਨਾਂ ਨੇ ਉਪਦੇਸ਼ ਕੀਤਾ, ਤਾਂ ਉਸ ਪਿੰਡ ਦਾ ਚੌਧਰੀ ਕਹਿਣ ਲੱਗਾ ਕਿ ਇਹਨਾਂ ਦੇ ਉਪਦੇਸ਼ ਲਿਖ ਰੱਖਣ ਯੋਗ ਨੇ। ਇਸ ਮਨੋਰਥ ਲਈ ਉਸਨੇ ਕਲਮ ਦਵਾਤ ਮੰਗਵਾ ਲਈ। ਸਤਿਗੁਰੂ ਜੀ ਨੇ ਉਪਦੇਸ਼ ਦਿੰਦਿਆਂ ਹੋਇਆਂ ਫਰਮਾਇਆ, ਗੁਰੂ ਉਸ ਦੀ ਸਹਾਇਤਾ ਕਰੇਗਾ ਜਿਸ ਵਿੱਚ ਸਹਿਣਸ਼ੀਲਤਾ ਹੈ। ਅਕਾਲ ਪੁਰਖ ਧੀਰਜ ਸਰੂਪ ਹੈ ਤੇ ਧੀਰਜ ਨਾਲ ਫਲ ਦਿੰਦਾ ਹੈ। ਜੇਕਰ ਤੁਹਾਡੇ ਨਾਲ ਕੋਈ ਭੈੜਾ ਵਰਤਾਓ ਕਰੇ ਤਾਂ ਉਸ ਨੂੰ ਸਹਾਰੋ। ਜੇਕਰ ਤੁਸੀਂ ਤਿੰਨ ਵਾਰੀ ਉਸ ਨੂੰ ਸਹੋਗੇ ਤਾਂ ਚੌਥੀ ਵਾਰੀ ਵਾਹਿਗੁਰੂ ਆਪ ਤੁਹਾਡੀ ਮਦਦ ਕਰੇਗਾ ਤੇ ਤੁਹਾਡੇ ਵੈਰੀਆਂ ਦੀ ਜੜ੍ਹ ਪੁੱਟੇਗਾ। ਫਿਰ ਗੁਰੂ ਜੀ ਨੇ ਆਸਾ ਦੀ ਵਾਰ ਦੀ 21ਵੀਂ ਪੌੜੀ ਦੁਆਰਾ ਪ੍ਰਮਾਣ ਦਿੱਤਾ ਤੇ ਪੜ੍ਹ ਕੇ ਸੁਣਾਇਆ। ਜਦ ਗੁਰੂ ਜੀ ਨੂੰ ਜ਼ਾਲਮ ਮੁਸਲਮਾਨਾਂ ਤੋਂ ਵਿਹਲ ਮਿਲੀ ਤਾਂ ਆਪਣੇ ਸਿੱਖ ਨੂੰ ਇਸ ਤਰ੍ਹਾਂ ਆਤਮਿਕ ਤੇ ਸਦਾਚਾਰਕ ਉਪਦੇਸ਼ ਦੇਣ ਲੱਗੇ। ਸਭ ਨਾਲ ਭਲਾ ਕਰੋ, ਪਰ ਇਸ ਗੱਲ ਦਾ ਅਹੰਕਾਰ ਨਾ ਕਰੋ। ਪਰ ਇਸਤਰੀ ਨੂੰ ਸਰਪ ਜਾਂ ਹੋਨੀ ਹਾਥੀ ਸਮਾਨ ਸਮਝੋ ਤੇ ਉਸ ਦੀ ਸੰਗਤ ਕਦੀ ਨਾ ਕਰੋ। ਭੈੜੀ ਸੰਗਤ ਤੋਂ ਬਚੋ, ਸ਼ੇਖੀ ਨਾ ਮਾਰੋ, ਆਪਣੀ ਵਡਿਆਈ ਨਾ ਕਰੋ, ਨਿੰਦਾ ਤੇ ਝੂਠ ਤਿਆਗੋ, ਆਪਣੇ ਵਿੱਤ ਅਨੁਸਾਰ ਖਾਓ ਤੇ ਕੰਮ ਕਰੋ, ਪਖੰਡ ਦਾ ਦਿਖਾਵਾ ਨਾ ਕਰੋ, ਗੁਰੂ ਦੇ ਉਪਦੇਸ਼ ਦਾ ਧਿਆਨ ਧਰੋ, ਆਪਣੇ ਪਦਾਰਥ ਦਾ ਦਸਵੰਧ ਵਾਹਿਗੁਰੂ ਦੇ ਨਾਂ ਤੇ ਦਿਓ, ਭਲਿਆਂ ਦੀ ਸੰਗਤ ਕਰੋ ਤੇ ਅਤਿਥੀ ਪਰਦੇਸੀ ਦੀ ਸੇਵਾ ਕਰੋ। ਭੋਜਨ ਛਕਣ ਤੋਂ ਪਹਿਲਾਂ ਵਾਹਿਗੁਰੂ ਦਾ ਨਾਂ ਲਓ, ਉਹ ਤੁਹਾਡੀ ਰੋਟੀ ਵਿੱਚ ਬਰਕਤ ਪਾਏਗਾ। ਸਿੱਖਾਂ ਨੇ ਗੁਰੂ ਜੀ ਨੂੰ ਪ੍ਰਸ਼ਨ ਕੀਤਾ, ਮਹਾਰਾਜ, ਵਾਹਿਗੁਰੂ ਦੇ ਵੱਡੇ ਸੰਤ ਤੇ ਭਗਤ ਕੌਣ ਨੇ? ਗੁਰੂ ਜੀ ਨੇ ਉੱਤਰ ਦਿੱਤਾ, ਜਿਨ੍ਹਾਂ ਵਾਹਿਗੁਰੂ ਦਾ ਨਾਮ ਜਪਿਆ ਤੇ ਅਹੰਕਾਰ ਤਿਆਗ ਦਿੱਤਾ, ਉਹੀ ਸਭ ਤੋਂ ਚੰਗੇ ਨੇ। ਜਿਹੜਾ ਸੰਤ ਇਸ ਤਰ੍ਹਾਂ ਅਮਲ ਕਰਦਾ ਤੇ ਇਸ ਗੰਦੇ ਤੇ ਘਿਰਨਾਯੋਗ ਸਰੀਰ ਨੂੰ ਤਿਆਗ ਦਿੰਦਾ, ਉਹ ਇਸ ਬਦਲੇ ਨੂਰਾਨੀ ਸਰੀਰ ਪ੍ਰਾਪਤ ਕਰੇਗਾ। ਸੱਚੇ ਸੰਤ ਵਿਕਾਰ ਰਹਿਤ ਹੁੰਦੇ ਨੇ ਤੇ ਪ੍ਰਾਣੀਆਂ ਨੂੰ ਓਟ ਦਿੰਦੇ ਨੇ। ਜਿਹੜਾ ਆਪਣੀਆਂ ਵਾਸ਼ਨਾ ਨੂੰ ਰੋਕਦਾ, ਉਸਨੇ ਜੀਵਦਿਆਂ ਹੀ ਮੁਕਤੀ ਪ੍ਰਾਪਤ ਕਰ ਲਈ ਹੈ। ਸੰਤ ਸਦਾ ਹੀ ਆਜ਼ਾਦ ਨੇ। ਜੋ ਕੁਝ ਸੰਤ ਕਰਦੇ ਨੇ ਸਦਾ ਹੀ ਸੁਹਾਵਾ ਹੈ ਤੇ ਉਸ ਦਾ ਹੀ ਜਸ ਹੁੰਦਾ ਹੈ। ਸਤਿਗੁਰ ਤੇ ਸੰਤ ਸੰਸਾਰ ਵਿੱਚ ਜਗਤ ਦੇ ਲਾਭ ਲਈ ਭੇਜੇ ਜਾਂਦੇ ਹੈ। ਉਹ ਭਾਵੇਂ ਸੰਸਾਰ ਵਿੱਚ ਵੱਸਦੇ ਹੈ, ਪਰ ਅਸਲ ਵਿੱਚ ਨਿਰਲੇਪ ਰਹਿੰਦੇ ਹੈ ਤੇ ਸੰਸਾਰ ਨਾਲ ਕੋਈ ਸੰਬੰਧ ਨਹੀਂ ਰੱਖਦੇ।
ਇੱਕ ਕਿੰਗਰੀ ਨਾਥ ਜੋਗੀ ਨੂੰ ਉਪਦੇਸ਼। ਕਿੰਗਰੀ ਨਾਥ ਜੋਗੀਆਂ ਦੀ ਇੱਕ ਜਮਾਤ ਨੂੰ ਨਾਲ ਲੈ ਕੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਇਆ। ਉਹਨਾਂ ਨੇ ਪ੍ਰਗਟ ਕੀਤਾ ਕਿ ਅਸੀਂ ਜੋਗੀ ਹਾਂ ਤੇ ਪਵਿੱਤਰ ਪੁਰਸ਼ ਹਾਂ। ਉਹਨਾਂ ਆਪਣੇ ਕਥਨ ਦੇ ਪ੍ਰਮਾਣ ਵਿੱਚ ਆਪਣਾ ਧਾਰਨ ਕੀਤਾ ਹੋਇਆ ਭੇਖ ਤੇ ਪਾਈਆਂ ਮੁੰਦਰਾਂ ਵਿਖਾਈਆਂ। ਗੁਰੂ ਜੀ ਨੇ ਕਿਹਾ ਕਿ ਪਵਿੱਤਰ ਬਣਨ ਦਾ ਤਰੀਕਾ ਇਹ ਨਹੀਂ, ਪਵਿੱਤਰ ਬਣਨ ਦੀਆਂ ਜੁਗਤੀ ਅਸੀਂ ਤੁਹਾਨੂੰ ਦੱਸਦੇ ਹਾਂ। ਗੁਰੂ ਜੀ ਨੇ ਇਸ ਪ੍ਰਕਾਰ ਉਚਾਰਨ ਕੀਤਾ। ਰਾਮਕਲੀ ਮਹੱਲਾ ਤੀਜਾ, ਅਸ਼ਟਪਦੀਆਂ। ਸਰਮੇ ਦੀਆਂ ਮੁੰਦਰਾਂ ਕੰਨੀਂ ਪਾਏ ਜੋਗੀ, ਖਿੰਥਾ ਕਰ ਤੂੰ ਦਇਆ। ਆਵਣ ਜਾਣ ਵਿਭੂਤੀ ਲਾਏ ਜੋਗੀ, ਤਾਂ ਤੀਨ ਭਵਨ ਜਿਨ ਲਿਆ। ਐਸੀ ਕਿੰਗਰੀ ਬਜਾਏ ਜੋਗੀ, ਜਿਤ ਕਿੰਗਰੀ ਅਨਹਦ ਵਾਜੇ, ਹਰਿ ਕੋ ਰਹੇ ਲਿਵ ਲਾਏ। ਰਹਾਉ। ਇੱਕ ਦਿਨ ਜਦੋਂ ਗੁਰੂ ਜੀ ਘੋੜੇ 'ਤੇ ਚੜ੍ਹੇ ਜਾ ਰਹੇ ਸੀ ਤਾਂ ਉਹਨਾਂ ਇੱਕ ਮੀਂਹ ਨਾਲ ਜਰਜਰੀ ਹੋਈ ਕੰਧ ਵੇਖੀ, ਜਿਹੜੀ ਕਿ ਡਿੱਗਣ ਵਾਲੀ ਸੀ। ਇਸ ਲਈ ਗੁਰੂ ਜੀ ਉਸ ਕੋਲੋਂ ਤੇਜ਼ੀ ਨਾਲ ਘੋੜੀ ਦੌੜਾ ਕੇ ਲੰਘ ਗਏ। ਜਦ ਗੁਰੂ ਜੀ ਘਰ ਪਹੁੰਚੇ ਤਾਂ ਸਿੱਖਾਂ ਨੇ ਮਹਾਰਾਜ ਦੀ ਆਪਣੀ ਬਾਣੀ ਵਿੱਚੋਂ ਇੱਕ ਤੁਕ ਪੜ੍ਹ ਕੇ ਸੁਣਾਈ, ਜਿਸ ਵਿੱਚ ਗੁਰੂ ਜੀ ਫਰਮਾਉਂਦੇ ਨੇ, ਜਮ ਕਾਲ ਤਿਸ ਨੇੜ ਨਾ ਆਵੇ, ਜੋ ਹਰਿ ਹਰਿ ਨਾਮ ਧਿਆਵਣਾ। ਤੇ ਗੁਰੂ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਕਾਲ ਤੁਹਾਡੇ ਵੱਸ ਹੈ, ਤੁਸੀਂ ਲੰਬੀ ਅਵਸਥਾ ਭੋਗ ਲਈ ਹੈ, ਤੁਹਾਡੇ ਵਿੱਚ ਅਹੰਕਾਰ ਤੇ ਖੁਦਗਰਜ਼ੀ ਨਹੀਂ, ਫਿਰ ਤੁਸੀਂ ਖਤਰੇ ਵਾਲੀ ਕੰਧ ਕੋਲੋਂ ਤੇਜ਼ੀ ਨਾਲ ਕਿਉਂ ਲੰਘੇ ਸੀ? ਗੁਰੂ ਜੀ ਬੋਲੇ, ਅਸੀਂ ਕੇਵਲ ਆਪਣੇ ਸਿੱਖਾਂ ਨੂੰ ਇਹ ਸਿੱਖਿਆ ਦੇਣੀ ਚਾਹੁੰਦੇ ਹਾਂ ਕਿ ਮਨੁੱਖੀ ਜੀਵਨ ਜਿਸ ਨੂੰ ਪ੍ਰਾਪਤ ਕਰਨਾ ਇੰਨਾ ਕਠਿਨ ਹੈ ਤੇ ਜਿਸ ਨੂੰ ਪ੍ਰਾਪਤ ਕਰਨ ਲਈ ਦੇਵਤੇ ਤਰਸਦੇ ਹੈ, ਉਹਨੂੰ ਬਚਾਉਣਾ ਸਾਡਾ ਧਰਮ ਹੈ। ਜੇਕਰ ਕਿਸੇ ਬ੍ਰਿਛ ਨੂੰ ਸੰਭਾਲ ਕੇ ਰੱਖੀਏ ਤਾਂ ਉਹ ਕਈ ਵਾਰੀ ਪੱਤੇ, ਫੁੱਲ ਤੇ ਫਲ ਦੇਵੇਗਾ। ਇਵੇਂ ਹੀ ਜੇਕਰ ਸਰੀਰ ਦੀ ਰੱਖਿਆ ਕਰੀਏ ਤਾਂ ਅਸੀਂ ਪੁੰਨ ਦਾਨ ਤੇ ਹਰ ਪ੍ਰਕਾਰ ਦੇ ਧਾਰਮਿਕ ਕੰਮ ਕਰ ਸਕਦੇ ਹਾਂ। ਪਰ ਜਦੋਂ ਸਰੀਰ ਨਾਸ ਹੋ ਜਾਂਦਾ ਹੈ ਤਾਂ ਫਿਰ ਪਰਮਾਤਮਾ ਲਈ ਜੋ ਸਾਡਾ ਫਰਜ਼ ਹੈ, ਅਸੀਂ ਪੂਰਾ ਨਹੀਂ ਕਰ ਸਕਦੇ। ਮਹਾਤਮਾ ਪੁਰਸ਼ ਆਪਣੇ ਸਰੀਰ ਪਾਸੋਂ ਅਣਗਿਣਤ ਲਾਭ ਪ੍ਰਾਪਤ ਕਰਦੇ ਨੇ। ਉਹ ਸਰੀਰ ਨਾਲ ਹੀ ਸੰਤਾਂ ਦੀ ਸੇਵਾ ਕਰਦੇ ਨੇ, ਵਾਹਿਗੁਰੂ ਦਾ ਨਾਮ ਜਪਦੇ ਨੇ ਤੇ ਬ੍ਰਹਮ ਗਿਆਨ ਤੇ ਮੁਕਤੀ ਪ੍ਰਾਪਤ ਕਰਦੇ ਨੇ। ਸਭ ਨੂੰ ਇਸ ਸਰੀਰ ਦੀ ਰੱਖਿਆ ਕਰਨੀ ਚਾਹੀਦੀ ਹੈ। ਇਸੇ ਨਾਲ ਅਸੀਂ ਦੂਜਿਆਂ ਦਾ ਭਲਾ ਕਰਦੇ ਹਾਂ ਤੇ ਇਸੇ ਨਾਲ ਹੀ ਅਸੀਂ ਇਸ ਸੰਸਾਰ ਵਿੱਚ ਸੁੱਖ ਤੇ ਅੱਗੇ ਲਈ ਮੁਕਤੀ ਪ੍ਰਾਪਤ ਕਰਦੇ ਹਾਂ।
ਚੰਗਾ ਮਹੂਰਤ ਕਿਹੜਾ? ਇੱਕ ਦਿਨ ਸਿੱਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਪਹਿਲਾਂ ਜਦੋਂ ਅਸੀਂ ਕੋਈ ਵੱਡਾ ਕੰਮ ਕਰਨਾ ਆਰੰਭ ਕਰਦੇ ਸੀ ਤਾਂ ਜੋਤਸ਼ੀਆਂ ਪਾਸੋਂ ਮਹੂਰਤ ਕਢਾਉਂਦੇ ਸੀ। ਹੁਣ ਅਸੀਂ ਆਪ ਦੀ ਸ਼ਰਨ ਆਏ ਹਾਂ, ਤਾਂ ਦੱਸੋ ਕਿ ਕਿਸ ਪਾਸੋਂ ਪੁੱਛ ਕਰੀਏ? ਗੁਰੂ ਜੀ ਨੇ ਉੱਤਰ ਦਿੱਤਾ, ਗੁਰਸਿੱਖ ਲਈ ਸਭ ਤੋਂ ਚੰਗਾ ਮਹੂਰਤ ਉਹੀ ਹੈ ਜਿਸ ਵੇਲੇ ਉਹ ਅਕਾਲ ਪੁਰਖ ਪਾਸ ਅਰਦਾਸ ਕਰਦੇ ਨੇ। ਜੇਕਰ ਸਭ ਕਾਰਜਾਂ ਦੇ ਆਰੰਭ ਕਰਨ ਵੇਲੇ ਗੁਰੂ ਜੀ ਦੇ ਸਿੱਖ ਆਪਣੇ ਮਨ ਨੂੰ ਨੀਵਾਂ ਕਰਕੇ ਅਕਾਲ ਪੁਰਖ ਪਾਸ ਸਹਾਇਤਾ ਲਈ ਅਰਦਾਸ ਕਰਨਗੇ, ਤਾਂ ਉਹਨਾਂ ਦੇ ਸਭ ਯਤਨ ਸਫਲੇ ਹੋਣਗੇ। ਇੱਕ ਵਾਰੀ ਬਹੁਤ ਸਾਰੇ ਲੋਕੀ ਆਪਣੀਆਂ ਮਨੋਕਾਮਨਾ ਦੀ ਸਿੱਧੀ ਲਈ ਗੁਰੂ ਜੀ ਪਾਸ ਆਏ। ਜਦੋਂ ਮਹਾਰਾਜ ਨੇ ਉਹਨਾਂ ਦੀਆਂ ਖੁਆਇਸ਼ਾਂ ਸੁਣੀਆਂ ਤਾਂ ਉਹ ਸੰਸਾਰਿਕ ਜੀਵਨ ਦੇ ਦੁੱਖਾਂ ਬਾਰੇ ਵਿਚਾਰ ਕਰਕੇ ਬੜੇ ਉਦਾਸ ਹੋ ਗਏ ਤੇ ਕੁਝ ਸਮੇਂ ਲਈ ਇਕਾਂਤਵਾਸ ਕਰਨ ਲਈ ਜੰਗਲਾਂ ਵਿੱਚ ਚਲੇ ਜਾਣ ਦਾ ਫੈਸਲਾ ਕੀਤਾ। ਇਹ ਸੋਚ ਕੇ ਕਿ ਕੋਈ ਵੇਖੇ ਨਾ, ਗੁਰੂ ਜੀ ਅੱਧੀ ਰਾਤ ਨੂੰ ਆਪਣੇ ਸਫ਼ਰ ਨੂੰ ਤੁਰ ਪਏ। ਪਰ ਗੁਰੂ ਜੀ ਦੀ ਤਿਆਰੀ ਦਾ ਉਹਨਾਂ ਦੇ ਪੁੱਤਰਾਂ ਮੋਹਰੀ ਮੋਹਨ ਤੇ ਕੁਝ ਹੋਰ ਸਿੱਖਾਂ ਨੂੰ ਪਤਾ ਲੱਗ ਗਿਆ ਤੇ ਉਹ ਵੀ ਗੁਰੂ ਜੀ ਨਾਲ ਜਾਣ ਨੂੰ ਤਿਆਰ ਹੋ ਗਏ। ਜਦ ਉਹ ਸਾਰੀ ਟੋਲੀ 3 ਦਿਨ ਵਣ ਵਿੱਚ ਰਹੀ ਤਾਂ ਇੱਕ ਬਹਿਲੋਲ ਨਾਮ ਦੇ ਮੁਸਲਮਾਨ ਆਜੜੀ ਨੇ ਗੁਰੂ ਜੀ ਨੂੰ ਵੇਖਿਆ। ਉਸਨੇ ਪਛਾਣ ਲਿਆ ਕਿ ਗੁਰੂ ਜੀ ਇੱਕ ਮਹਾਂਪੁਰਸ਼ ਨੇ ਤੇ ਉਹਨਾਂ ਦੇ ਚਰਨਾਂ 'ਤੇ ਆ ਕੇ ਢਹਿ ਪਿਆ ਤੇ ਇੱਕ ਕਟੋਰਾ ਦੁੱਧ ਦਾ ਗੁਰੂ ਜੀ ਦੀ ਭੇਟਾ ਕੀਤਾ। ਗੁਰੂ ਜੀ ਉਸ ਦਾ ਪ੍ਰੇਮ ਵੇਖ ਕੇ ਕਹਿਣ ਲੱਗੇ, ਅਸੀਂ ਤੇਰੇ 'ਤੇ ਪ੍ਰਸੰਨ ਹਾਂ। ਉਹ ਆਜੜੀ ਵੀ ਇਹ ਜਾਣ ਕੇ ਪ੍ਰਸੰਨ ਹੋ ਗਿਆ ਕਿ ਮੈਂ ਇੱਕ ਅਧਿਕਾਰੀ ਪੁਰਸ਼ ਦੀ ਲੋੜ ਨੂੰ ਪੂਰਾ ਕੀਤਾ ਹੈ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਕੁਝ ਮੰਗ। ਉਹ ਆਜੜੀ ਬੋਲਿਆ ਕਿ ਸੰਸਾਰ ਵਿੱਚ ਕੋਈ ਚੀਜ਼ ਸਥਿਰ ਨਹੀਂ, ਇਸ ਲਈ ਮੈਂ ਕੇਵਲ ਇਹੀ ਦਾਨ ਮੰਗਦਾ ਕਿ ਮੈਂ ਵਾਹਿਗੁਰੂ ਦਾ ਨਾਮ ਜਪਣ ਦੇ ਸਮਰੱਥ ਹੋ ਜਾਵਾਂ। ਗੁਰੂ ਜੀ ਨੇ ਉਸ ਨੂੰ ਇਹ ਦਾਨ ਬਖਸ਼ ਦਿੱਤਾ। ਧੰਨਵਾਦ ਜੀ।